ਇੰਗਲੈਂਡ ਭੇਜਣ ਦੇ ਬਹਾਨੇ ਏਜੰਟ ਨੇ ਮਾਰੀ ਲੱਖਾਂ ਦੀ ਠੱਗੀ। ਪੈਸੇ ਵਾਪਸ ਨਾ ਮੋੜਨ ਤੇ ਅੱਜ ਪਰਿਵਾਰ ਨੇ ਏਜੰਟ ਦੇ ਦਫ਼ਤਰ ਦੇ ਬਾਹਰ ਲਗਾਤਾ ਧਰਨਾ। ਮਾਮਲਾ ਲੁਧਿਆਣੇ ਦਾ ਹੈ, ਜਿੱਥੇ ਲੁਧਿਆਣੇ ਦੇ ਵਿੱਚ ਇੱਕ ਏਜੰਟ ਨੇ ਇੰਗਲੈਂਡ ਭੇਜਣ ਦੇ ਨਾਮ ਤੇ ਪਰਿਵਾਰ ਦੇ ਨਾਲ ਲੱਖਾਂ ਦੀ ਠੱਗੀ ਮਾਰੀ ਹੈ। ਨਾ ਤਾਂ ਵੀਜ਼ਾ ਲਗਾ ਕੇ ਦਿੱਤਾ ਤੇ ਨਾ ਹੀ ਪੈਸੇ ਵਾਪਸ ਦੇ ਰਿਹਾ ਸੀ ਤੇ ਪਰਿਵਾਰ ਵਾਲਿਆਂ ਨੇ ਦਫ਼ਤਰ ਦੇ ਬਾਹਰ ਲਗਾਤਾ ਧਰਨਾ।
ਮੇਰੀ ਤੇ ਮੇਰੇ ਹਸਬੰਡ ਦੀ ਫਾਈਲ ਲੱਗੀ ਸੀ UK ਦੀ ਤੇ ਇਹਨਾਂ ਨੇ ਸਾਨੂੰ ਝੂਠੀ ਕੌਸ ਵਿਖਾ ਕੇ ਤੇ 17 ਲੱਖ ਰੁਪਏ ਪਹਿਲਾਂ ਲੈ ਲਿਆ, ਠੀਕ ਹੈ। ਤੇ ਫਿਰ ਕਹਿੰਦੇ ਸੀ ਤੁਹਾਡੀ 10 ਦਿਨਾਂ ਦੇ ਵਿੱਚ ਵਿੱਚ ਕੌਸ ਆ ਜਾਏਗੀ, ਜਿਹੜੀ ਪ੍ਰੀ ਕੌਸ ਪਹਿਲਾਂ ਮੰਗਾ ਲਈ, ਤੇ ਕਹਿੰਦੇ ਜਿਹੜੀ ਓਰੀਜਨਲ ਕੌਸ ਆਵੇਗੀ ਉਹ 10 ਦਿਨਾਂ ਦੇ ਵਿੱਚ ਵਿੱਚ ਆ ਜਾਏਗੀ। ਤੇ ਇਹ ਵੀਡੀਓ ਵੀ ਐਵੇਂ ਪਾਉਂਦੇ ਨੇ ਬੀਰੀ ਚਾਵਲਾ ਸਰ ਜਿਹੜੇ ਵੀ 15 ਦਿਨਾਂ ਦੇ ਵਿੱਚ ਵੀਜ਼ਾ ਹਨਾ, ਉਹ ਝੂਠੀਆਂ ਨੇ ਇਹਨਾਂ ਦੀਆਂ ਫਿਰ ਵੀਡੀਓਜ਼। ਤੇ ਫਿਰ ਅਸੀਂ ਕੀ ਕੀਤਾ ਵੀ ਚੱਲ ਅਸੀਂ ਗੇੜੇ ਉੱਥੇ ਮੋਗੇ ਮਾਰਦੇ ਰਹੇ। ਉਹ ਸਾਨੂੰ ਰੋਜ਼ ਭਗਾਈ ਲਵਾ ਕੇ ਕਹਿ ਦਿੰਦੀਆਂ ਸੀ ਅੱਜ ਆਏ ਨਹੀਂ, ਹਫਤੇ ਨੂੰ ਆਏ ਨਹੀਂ, ਮਹੀਨੇ ਨੂੰ ਆਏ ਨਹੀਂ। ਅਸੀਂ ਇਹ 10 ਮਹੀਨੇ ਇਹਨਾਂ ਨੇ ਐਵੇਂ ਸਾਡੇ ਲੰਘਾਏ ਨੇ। ਫਿਰ ਅਸੀਂ ਇਹਨਾਂ ਦੇ ਆਫਿਸ ਇੱਥੇ ਵਿਜ਼ਿਟ ਕੀਤਾ, ਚਾਰ ਕੇ ਪੰਜ ਵਾਰੀ ਅਸੀਂ ਗੱਡੀ ਬਣਾ ਬਣਾ ਕੇ ਆਉਂਦੇ ਰਹੇ ਹਾਂ। ਉਹ ਗੱਡੀ ਦਾ ਕਿਰਾਇਆ ਕੌਣ ਦੇਵੇਗਾ? ਇਹਨਾਂ ਦੇਣਾ। ਤੇ ਅਸੀਂ ਕੱਲ ਜੇ ਮੈਡਮ ਨੂੰ ਆਖਿਆ ਨਾ ਵੀ ਮੈਡਮ ਅਸੀਂ ਵੀ ਤੁਹਾਨੂੰ ਮਿਲਣਾ, ਕਹਿੰਦੀ ਵੀ ਮੈਂ ਤੁਹਾਨੂੰ ਆਖਿਆ ਸੀ, ਮੈਨੂੰ ਪੁੱਛ ਕੇ ਆਏ ਜੇ ਵੀ ਜਿਹੜਾ ਤੁਸੀਂ ਕਹਿੰਦੇ ਪਏ ਜੇ ਅਸੀਂ ਮਿਲਣਾ। ਕਹਿੰਦੀ ਵੀ ਇਹ ਜਿਹੜੀ ਬੀਰੀ ਚਾਵਲਾ ਦੀ ਵਾਈਫ ਹੈ।
ਕਿੰਨਾ ਦੀ ਬਿਲਡਿੰਗ ਸੀ ਇਹ? ਓਕੇ।
ਤੇ ਕਹਿੰਦੇ ਮੇਰੇ ਤੋਂ ਪੁੱਛ ਕੇ ਆਏ ਨੇ, ਮੈਂ ਇਹਨਾਂ ਦਾ ਕਾਹਦਾ ਖਰਚਾ ਦੇਣਾ?
ਕਿੰਨੇ ਦਾ ਫਰੋਡ ਹੋਇਆ ਤੁਹਾਡੇ ਦੋਨਾਂ ਨਾਲ, ਮੀਆਂ ਬੀਬੀ ਨਾਲ?
ਸਾਡੇ ਨਾਲ 19 ਲੱਖ ਦਾ।
ਤੁਹਾਡੇ ਨਾਲ?
ਦੋਨਾਂ ਦਾ ਹੀ 19 ਲੱਖ।
19 ਲੱਖ ਦਾ?
ਹਾਂਜੀ।
ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਪੂਰੀ ਮੰਗ ਹੈ ਕਿ ਅਸੀਂ 19 ਦਾ 19 ਹੀ ਲੈਣਾ ਹੈ।
ਅੱਛਾ, ਕਹਿਣ ਦਾ ਮਤਲਬ ਬਿਸਤਰੇ ਉਸਤਰੇ, ਚੁੱਲ੍ਹੇ?
ਹਾਂਜੀ, ਇੱਥੇ ਹੀ ਹੈ, ਕਿਉਂਕਿ ਇਹ ਕਹਿੰਦੇ ਨੇ ਵੀ ਅਸੀਂ 17 ਲੱਖ ਦੇਵਾਂਗੇ ਵੀ ਹਜੇ ਉਹ ਵੀ ਸਾਨੂੰ ਕਈ ਵੀ ਮਤਲਬ ਇਹ ਕਹਿੰਦੇ ਨੇ ਵੀ ਚਾਂਸੇਜ ਲੈਂਦੇ ਨੇ।
ਕਿਹੜੀ ਕੰਪਨੀ ਕਿਹੜੀ ਹੈ ਜੀ?
ਇਹਨਾਂ ਦੀ OECC immigration ਇਹਨਾਂ ਦੀ, ਬੀਰੀ ਚਾਵਲਾ ਇਹਦਾ ਓਨਰ, MD।
ਕਿੰਨੀਆਂ ਸਟੇਟਾਂ ਨੇ ਇਹਨਾਂ ਦੀਆਂ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ?
ਇਹਨਾਂ ਦੀਆਂ ਹੈਗੀਆਂ ਹੀ ਨੇ ਇੱਕ ਮੋਗੇ ਬ੍ਰਾਂਚ, ਚੰਡੀਗੜ੍ਹ, ਲੁਧਿਆਣੇ, ਤੇ ਦੋ ਇਹਨਾਂ ਦੀਆਂ ਬ੍ਰਾਂਚਾਂ ਨੇ। ਇੱਥੇ ਤਾਂ ਇਹ ਮਿਲਦੇ ਹੀ ਨਹੀਂ ਦੋਨੋਂ, ਦੋਨੋਂ ਮੀਆਂ ਬੀਵੀ ਮਿਲਦੇ ਹੀ ਨਹੀਂ ਗੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਆਮ ਲੋਕ ਜਿਹੜੇ ਇਸ ਝਾਕੇ 'ਚ ਆ ਜਾਂਦੇ ਨੇ?
ਇਹੀ ਕਹਿੰਦੇ ਵੀ ਪਹਿਲਾਂ ਆਪਣਾ ਵੈਰੀਫਾਈ, ਸਾਰੇ ਜੋ ਵੀ ਡਾਕੂਮੈਂਟਸ ਵੈਰੀਫਾਈ ਕਰਕੇ ਫਿਰ ਹੀ ਇਹਨਾਂ ਨੂੰ ਪੈਸੇ ਦਿਓ।
ਹੁਣ ਇੱਥੇ ਪੱਕੇ ਡੇਰੇ ਆ ਜੀ ਤੁਹਾਡੇ?
ਹਾਂਜੀ, ਪੱਕੇ ਹੀ ਡੇਰੇ ਆ ਤੇ ਇਹ ਅਸੀਂ ਪੂਰਾ ਆਪਦਾ 19 ਦਾ 19 ਹੀ ਲੈ ਕੇ ਜਾਣਾ।
ਕਿੰਨੇ ਵਜੇ ਦਾ ਲਾਇਆ ਹੋਇਆ ਤੁਸੀਂ ਇੱਥੇ?
ਅਸੀਂ ਸਰ 1 ਵਜੇ ਦੇ ਆ ਕੇ ਬੈਠੇ ਆ। ਪਹਿਲਾਂ ਮੈਡਮ ਆਈ, ਮੈਡਮ ਨੂੰ ਮਿਲੋ ਜੀ, ਮੈਡਮ ਲੰਚ ਕਰਨ ਲੱਗ ਪਈ। ਮੈਡਮ ਦਾ 3 ਘੰਟੇ ਲੰਚ ਹੀ ਨਹੀਂ ਹੋਇਆ ਇੱਥੇ। ਫਿਰ ਅਸੀਂ 3, 3:30।
ਉਹਨਾਂ ਨੇ ਨਾਰਮਲ ਸਮਝੀ ਸੀ ਗੱਲ ਜਦੋਂ ਤੁਸੀਂ ਆਏ ਹੋ?
ਹਾਂਜੀ, ਨਾਰਮਲ। ਫਿਰ ਸਾਨੂੰ ਨਾ 3:30 ਮਿਲੀ, 10 ਮਿੰਟ ਆਈ, ਪਹਿਲਾਂ ਆਪਦੇ ਘਰ ਵਾਲੇ ਨਾਲ ਗੱਲਾਂ ਕਰਨ ਲੱਗ ਪਈ। ਫਿਰ ਅਸੀਂ ਵੀ ਗੱਲ ਸ਼ੁਰੂ ਕੀਤੀ ਤੇ ਸਾਨੂੰ ਕਹਿੰਦੀ ਜਾਓ ਧਰਨੇ ਲਾ ਲਓ, ਜੋ ਮਰਜ਼ੀ ਕਰ ਲਓ, ਮੇਰੇ ਵੱਲੋਂ ਧਰਨੇ ਲਾ ਲਓ, ਜਾਓ ਥੱਲੇ ਬਹਿ ਜਾਓ ਜਾ ਕੇ। ਐਵੇਂ ਕਹਿੰਦੀ ਸੀ।
ਕਿਸਾਨ ਜਥੇਬੰਦੀਆਂ ਦਾ ਸਹਿਯੋਗ ਹੈ ਪੂਰਾ?
ਹਾਂਜੀ, ਹਾਂਜੀ।
ਠੀਕ ਹੈ ਜੀ। ਕੀ ਹੈ ਜੀ, ਲਾਈਵ ਚੱਲਦਾ ਪਿਆ ਜੀ।
ਅੱਜ ਦੇ ਮਾਮਲੇ ਬਾਰੇ ਮੈਂ ਇਹਨਾਂ ਕੋਲ ਪੁੱਛਿਸ਼ ਕਰ ਰਿਹਾ ਕੀ ਮੈਟਰ ਹੈ, ਪੇਮੈਂਟ ਦਾ ਲੈਣ ਦੇਣ ਹੈਗਾ, ਬਾਹਰ ਬੂਰ ਭੇਜਣ ਦਾ ਕੋਈ ਮੈਟਰ ਹੈਗਾ, ਤੇ ਗੱਲ ਕਲੀਅਰ ਕਰਕੇ ਇਹਨਾਂ ਨਾਲ, ਉਹਨਾਂ ਨਾਲ ਵੀ ਗੱਲ ਕਲੀਅਰ ਕਰਕੇ ਤੁਹਾਨੂੰ ਸਾਰੀ ਕਲੀਅਰ ਕਰ ਦੇਣਾ ਕੀ।
ਅੱਛਾ ਸਰ, ਕੰਪਨੀ ਕਿਹੜੀ ਹੈ, ਬੰਦੇ ਕਿੱਥੋਂ ਆਏ ਨੇ, ਇਹਨਾਂ ਦੱਸ ਦਿਓ।
ਦੇਖੋ, ਇਹ ਬੰਦੇ ਆਏ ਮੋਗੀ ਸਾਈਡ ਤੋਂ, ਫਿਰੋਜ਼ਪੁਰ ਸਾਈਡ ਤੋਂ ਪਿੰਡ ਹੈ ਇਹਨਾਂ ਦਾ ਤੇ ਇਹਨਾਂ ਨੇ ਬਾਹਰ ਜਾਣ, UK ਜਾਣ ਵਾਸਤੇ ਪੇਮੈਂਟ ਜਿਹੜੀ ਹੈ ਇਹਨਾਂ ਨੂੰ ਦਿੱਤੀ ਹੈ 17 ਲੱਖ ਰੁਪਏ, ਤੇ ਉਹ ਉਹਨਾਂ ਦਾ ਰਿਫਿਊਜ਼ਲ ਆਇਆ ਹੈ, ਕਹਿੰਦੇ ਰਿਫਿਊਜ਼ਲ ਸਾਡੇ ਕੋਲ ਆ ਗਿਆ, ਕੱਲ ਪਰਸੋਂ ਆਇਆ, ਤੇ ਹੁਣ ਪੇਮੈਂਟ ਜਿਹੜੀ ਅਸੀਂ ਇਹਨਾਂ ਨੂੰ ਵਾਪਸ ਕਰ ਲੈਣੀ ਹੈ, ਕਿਉਂਕਿ ਪੇਮੈਂਟ ਨੂੰ ਟਾਈਮ ਲੱਗਣਾ।
ਅੱਛਾ ਸਰ, ਕਿਹੜੇ ਥਾਣੇ ਦੀ ਤੁਸੀਂ ਆਏ ਹੋ?
ਤੁਹਾਨੂੰ ਪਤਾ 5 ਨੰਬਰ ਡਿਵੀਜ਼ਨ ਥਾਣਾ ਏਰੀਆ ਪੈਂਦਾ।
ਸਰ, ਇਹਨਾਂ ਉੱਪਰ ਅਧਿਕਾਰੀਆਂ ਨਾਲ ਗੱਲ ਹੋਈ ਹੈ ਜਿਹੜੇ ਕੰਪਨੀ ਦੇ ਮਾਲਕ ਨੇ?
ਉਹਨਾਂ ਨਾਲ ਮੇਰੀ ਅੱਜ ਤੱਕ ਇਹਨਾਂ ਨਾਲ ਗੱਲ ਹੋਈ ਹੈ, ਇਹਨਾਂ ਦੇ ਜਿਹੜੇ ਵਰਕਰ ਇੱਥੇ ਉਹਨਾਂ ਨਾਲ ਗੱਲ ਹੋਈ ਹੈ, ਜਿਹੜੇ ਇਹਨਾਂ ਦੇ ਹੈੱਡ ਆ ਉਹਨਾਂ ਨੇ ਮੇਰੀ ਹੁਣ ਫੋਨ ਤੇ ਮੈਂ ਅੱਜ ਤੇ ਗੱਲ ਕਰਨੀ ਹੈ, ਜਿਹੜੀ ਇਹਨਾਂ ਦੀ ਇਹਨਾਂ ਨਾਲ ਵੀ ਗੱਲਬਾਤ ਹੋ ਗਈ ਹੈ। ਅੱਜ ਤੱਕ ਇਹਨਾਂ ਨਾਲ ਜੋ ਵੀ ਉਹਨਾਂ ਨੇ ਐਗਰੀਮੈਂਟ ਕੀਤਾ ਵੀ ਆ ਇੰਨੀ ਤਰੀਕ ਨੂੰ ਪੇਮੈਂਟ ਜੋ ਵੀ ਦੇਣੀ ਹੈ, ਇਹਨਾਂ ਨਾਲ ਗੱਲ ਹੋ ਚੁੱਕੀ ਹੈ।
ਅੱਛਾ, ਇਹਨਾਂ ਨੂੰ ਇਨਸਾਫ ਮਿਲੂਗਾ ਪੂਰਾ ਜੀ?
ਬਿਲਕੁਲ ਬਿਲਕੁਲ ਜੀ।